ਪੇਪਰ ਦੀ ਤਿਆਰੀ ਦੇ ਲਈ ਮੈਂ ਇੱਕ ਵਾਰ ਸ਼ਹਿਰ ਤੋਂ ਬਾਹਰ ਗਈ ਤਾਂ ਮੈਂ ਇਕੱਲੀ ਕੁੜੀ ਸੀ ਉੱਥੇ ਪਿੰਡ ਦੀ। ਉਹਨਾਂ ਨੇ ਮੈਨੂੰ ਇੱਕ ਦਿਨ ਪੁੱਛਿਆ ਕਿ ਵੀ ਤੂੰ ਉਦਾਸ ਕਿਉਂ ਹੈ? ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਇੱਥੇ ਜੀਅ ਨਹੀਂ ਲੱਗਦਾ। ਸਤਿ ਸ਼੍ਰੀ ਅਕਾਲ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਕਸਰ ਸਾਨੂੰ ਇਕੱਲੇ ਰਹਿਣ ਤੋਂ ਡਰ ਲੱਗਦਾ ਹੁੰਦਾ ਹੈ ਨਾ, ਸਾਨੂੰ ਲੱਗਦਾ ਵੀ ਅਸੀਂ ਕਿਤੇ ਇਕੱਲੇ ਨਾ ਰਹਿ ਜਾਈਏ, ਅਤੇ ਕਿਉਂਕਿ ਅਸੀਂ ਇਹੀ ਨਿੱਕੇ ਹੁੰਦੇ ਤੋਂ ਸੁਣਦੇ ਆਏ ਹਾਂ ਵੀ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ ਅਤੇ ਅਸੀਂ ਇਕੱਲੇ ਨਹੀਂ ਰਹਿ ਸਕਦੇ। ਬਹੁਤ ਸਾਰੇ ਕਮੈਂਟਸ ਵੀ ਇਸ ਤਰ੍ਹਾਂ ਦੇ ਆਉਂਦੇ ਆ ਕਿ ਇਕੱਲੇਪਣ ਦਾ ਕੋਈ ਇਲਾਜ ਦੱਸੋ, ਹੈ ਨਾ। ਸਭ ਤੋਂ ਪਹਿਲਾਂ ਤਾਂ ਇਹ ਸਮਝੀਏ ਕਿ ਕੁਝ ਵੀ ਨਾ ਇਸ ਜ਼ਿੰਦਗੀ ਦੇ ਵਿੱਚ ਪਰਮਾਨੈਂਟ ਨਹੀਂ ਹੈਗਾ। ਜਿਹੜੇ ਰਿਸ਼ਤੇ, ਜਿਹੜੇ ਇਨਸਾਨ ਸਾਡੇ ਨਾਲ ਅੱਜ ਹੈਗੇ ਨੇ, ਉਹ ਹਮੇਸ਼ਾ ਲਈ ਨਹੀਂ ਹੋਣਗੇ। ਇਹ ਹਕੀਕਤ ਹੈ ਬਹੁਤ ਵੱਡੀ, ਕਿਉਂਕਿ ਅਸੀਂ ਹਮੇਸ਼ਾ ਲਈ ਕਿਸੇ ਚੀਜ਼ ਦੀ ਗਰੰਟੀ ਲੈ ਕੇ ਨਹੀਂ ਚੱਲ ਸਕਦੇ, ਹੈ ਨਾ। ਕੁਦਰਤ ਵੀ ਇਹੀ ਕਹਿੰਦੀ ਹੈ ਕਿ ਬਦਲਾਅ ਕੁਦਰਤ ਦਾ ਸੁਭਾਅ ਹੈ, ਅਤੇ ਕਈ ਵਾਰ ਕੋਈ ਇਨਸਾਨ ਵਕਤ ਪੈਣ 'ਤੇ ਸਾਨੂੰ ਛੱਡ ਜਾਂਦੇ ਨੇ, ਅਤੇ ਕਈ ਵਾਰ ਜਦੋਂ ਅਸੀਂ ਕਿਸੇ ਵਕਤ ਪੈਣ 'ਤੇ ਉਹਨਾਂ ਦੇ ਕੰਮ ਨਹੀਂ ਆਉਂਦੇ ਤਾਂ ਵੀ ਉਹ ਸਾਨੂੰ ਛੱਡ ਜਾਂਦੇ ਆ। ਹੁਣ ਗੱਲ ਇਹ ਹੈ ਕਿ ਇਕੱਲਾਪਣ ਸਾਡੀ ਮਜਬੂਰੀ ਨਹੀਂ, ਅਸੀਂ ਬਾਏ ਚੋਇਸ ਇਕੱਲੇ ਰਹਿਣਾ ਸਿੱਖੀਏ। ਜਦੋਂ ਅਸੀਂ ਜਾਣ ਜਾਵਾਂਗੇ ਨਾ ਵੀ ਇਕੱਲੇ ਰਹਿਣ ਦੇ ਵੀ ਬਹੁਤ ਸਾਰੇ ਫਾਇਦੇ ਨੇ, ਫਿਰ ਸਾਨੂੰ ਇਕੱਲਾਪਣ ਚੰਗਾ ਲੱਗੂਗਾ ਵੀ ਇਕੱਲੇ ਹੋਣਾ ਬਹੁਤ ਵਧੀਆ ਏ, ਹੈ ਨਾ। ਕਿਉਂਕਿ ਜੇ ਤੁਸੀਂ ਉਹਨਾਂ ਲੋਕਾਂ ਦੇ ਵਿੱਚ ਘਿਰੇ ਹੋਏ ਹੋ ਜਿਹੜੇ ਉਂਝ ਸਾਰਾ ਦਿਨ ਤੁਹਾਡੇ ਆਲੇ ਦੁਆਲੇ ਇਕੱਠ ਕਰਕੇ ਰੱਖਦੇ ਆ, ਤੁਹਾਨੂੰ ਘੇਰ ਕੇ ਰੱਖਦੇ ਆ, ਪਰ ਤੁਹਾਨੂੰ ਇਹ ਵੀ ਪਤਾ ਕਿ ਜੇ ਤੁਸੀਂ 2 ਮਿੰਟ ਲਈ ਵੀ ਉਹਨਾਂ ਬੰਦਿਆਂ ਨੂੰ ਆਪਸ 'ਚ ਇਕੱਲੇ ਛੱਡ ਦਿਓ, ਹੈ ਨਾ, ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਡੀਆਂ ਹੀ ਗੱਲਾਂ ਕਰਨੀਆਂ, ਤਾਂ ਫਿਰ ਐਵੇਂ ਦੇ ਇਕੱਠ ਤੋਂ ਵੀ ਤੁਸੀਂ ਨੇ ਕੀ ਕਰਾਉਣਾ, ਹੈ ਨਾ। ਬੰਦੇ ਦੇ ਨਾਲ ਚਾਹੇ ਥੋੜ੍ਹਿਆਂ ਨਾਲ ਰਿਸ਼ਤਾ ਰੱਖੋ, ਪਰ ਉਹਨਾਂ ਬੰਦਿਆਂ ਦੇ ਨਾਲ ਰੱਖੋ ਜਿਹੜੇ ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਜੇ ਕੋਈ ਤੁਹਾਡੇ ਬਾਰੇ ਗਲਤ ਗੱਲ ਬੋਲ ਰਿਹਾ ਨਾ, ਤਾਂ ਉੱਥੇ ਉਹ ਹੁੰਗਾਰਾ ਨਾ ਭਰਨ। ਉਹਨਾਂ ਨੂੰ ਉਹ ਗੱਲ ਬੁਰੀ ਲੱਗੇ ਕਿ ਜਿਹੜੇ ਬੰਦੇ ਦੇ ਬਾਰੇ 'ਚ ਗੱਲ ਹੋ ਰਹੀ ਹੈ ਨਾ, ਉੱਥੇ ਤੁਹਾਡੇ ਨਾਮ ਨੂੰ ਮਹਿਫੂਜ਼ ਕਰਨ ਉਹ, ਜੇ ਤੁਸੀਂ ਉੱਥੇ ਨਹੀਂ ਹੈਗੇ। ਜੇ ਤਾਂ ਤੁਹਾਡੇ ਕੋਲ ਐਵੇਂ ਦੇ ਰਿਸ਼ਤੇ ਨੇ, ਫਿਰ ਤਾਂ ਚਲੋ ਸਾਨੂੰ ਸਮਝ ਆਉਂਦੀ ਹੈ ਵੀ ਅਸੀਂ ਉਹਨਾਂ ਨੂੰ ਖੋਣ ਤੋਂ ਡਰਦੇ ਹਾਂ, ਹੈ ਨਾ। ਪਰ ਉੱਥੇ ਵੀ ਪਹਿਲੀ ਗੱਲ ਤਾਂ ਇਹ ਸਮਝੀਏ ਵੀ ਕੁਝ ਵੀ ਪਰਮਾਨੈਂਟ ਨਹੀਂ ਹੈਗਾ ਇਸ ਜ਼ਿੰਦਗੀ ਦੇ ਵਿੱਚ, ਹੈ ਨਾ। ਐਵੇਂ ਦਾ ਸਭ ਕੁਝ ਜਿਹੜਾ ਹੈ ਉਹ ਹੋਊਗਾ ਹੀ ਹੋਊਗਾ। ਜਦੋਂ ਤੁਸੀਂ ਜਾਣ ਜਾਓਗੇ ਨਾ ਵੀ ਇਕੱਲੇ ਰਹਿਣ ਦੇ ਫਾਇਦੇ ਕਿੰਨੇ ਨੇ, ਫਿਰ ਤੁਹਾਨੂੰ ਇਕੱਲਾਪਣ ਚੰਗਾ ਲੱਗੂਗਾ। ਇਕੱਲਾਪਣ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਹੈ। ਜਿਹੜੇ ਹਾਈਲੀ ਸਕਸੈਸਫੁਲ ਲੋਕ ਨੇ, ਤੁਸੀਂ ਜਦੋਂ ਉਹਨਾਂ ਨੂੰ ਦੇਖੋਗੇ, ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਨੇ ਕਾਮਯਾਬੀ ਆਪਣੀ ਜ਼ਿੰਦਗੀ 'ਚ ਹਾਸਿਲ ਕੀਤੀ ਹੈ, ਹੈ ਨਾ, ਉਹ ਕਹਿੰਦੇ ਨੇ ਕਿ ਵੀ ਇੱਕ ਸਮਾਂ ਜ਼ਿੰਦਗੀ 'ਚ ਅਜਿਹਾ ਜ਼ਰੂਰ ਆਉਂਦਾ ਜਦੋਂ ਸਾਨੂੰ ਕਿਸੇ ਦੀ ਬਹੁਤੀ ਦੋਸਤੀ ਦੀ ਜ਼ਰੂਰਤ ਨਹੀਂ ਰਹਿੰਦੀ, ਹੈ ਨਾ, ਜਾਂ ਅਸੀਂ ਬਹੁਤੇ ਲੋਕਾਂ ਨਾਲ ਰਾਬਤਾ ਰੱਖਣਾ ਹੀ ਨਹੀਂ ਚਾਹੁੰਦੇ। ਅਤੇ ਉਹਦਾ ਕਾਰਨ ਇਹ ਹੁੰਦਾ ਕਿ ਉਹਨਾਂ ਨੂੰ ਸਮਝ ਆ ਜਾਂਦੀ ਹੈ ਦੁਨੀਆਂਦਾਰੀ ਦੀ, ਹੈ ਨਾ, ਕਿ ਵੀ ਇਹ ਦੁਨੀਆ ਐਵੇਂ ਹੀ ਹੈ, ਲੋਕ ਤੁਹਾਨੂੰ ਮੌਕੇ ਅਤੇ ਵਕਤ ਦੇ ਹਿਸਾਬ ਨਾਲ ਵਰਤਦੇ ਨੇ, ਹੈ ਨਾ। ਇਹ ਬਹੁਤ ਵੱਡੀ ਹਕੀਕਤ ਹੈ।
ਜਦੋਂ ਤੁਸੀਂ ਸਮਝ ਜਾਓਗੇ, ਫਿਰ ਤੁਹਾਡਾ ਸਾਰਾ ਧਿਆਨ ਤੁਸੀਂ ਆਪਣੇ ਆਪ 'ਤੇ ਲਗਾਓਗੇ, ਹੈ ਨਾ। ਬਹੁਤ ਸਾਰੀਆਂ ਇਤਿਹਾਸ ਦੇ ਵਿੱਚ ਅਜਿਹੀਆਂ ਉਦਾਹਰਨਾਂ ਜਿਨ੍ਹਾਂ ਨੇ ਇਕੱਲੇਪਣ ਨੂੰ ਨਾ ਇੱਕ ਵਰਦਾਨ ਦੇ ਵਾਂਗ ਸਮਝਿਆ। ਮੈਂ ਤੁਹਾਨੂੰ ਆਪਣੀ ਇੱਕ ਉਦਾਹਰਨ ਦੱਸਦੀ ਹਾਂ ਕਿ ਇੱਕ ਪੇਪਰ ਦੀ ਤਿਆਰੀ ਦੇ ਲਈ ਮੈਂ ਇੱਕ ਵਾਰ ਸ਼ਹਿਰ ਤੋਂ ਬਾਹਰ ਗਈ, ਤਾਂ ਮੈਂ ਇਕੱਲੀ ਕੁੜੀ ਸੀ ਉੱਥੇ ਪਿੰਡ ਦੀ, ਅਤੇ ਮੇਰੇ ਆਲੇ ਦੁਆਲੇ ਸਾਰੇ ਅਣਜਾਣ ਲੋਕ ਸੀ, ਕਿਉਂਕਿ ਜਦੋਂ ਤੁਸੀਂ ਕਿਸੇ ਅਜਿਹੇ ਕੋਚਿੰਗ ਦੇ ਲਈ ਜਾਂਦੇ ਹੋ ਤਾਂ ਤੁਹਾਡੇ ਨਾਲ ਜ਼ਰੂਰੀ ਨਹੀਂ ਵੀ ਜਿਹੜੇ ਸ਼ੁਰੂ ਤੋਂ ਤੁਹਾਡੇ ਨਾਲ ਪੜ੍ਹਦੇ ਰਹੇ ਨੇ ਉਹ ਹੋਣ, ਹੈ ਨਾ। ਤਾਂ ਬਿਲਕੁਲ ਮੈਂ ਇਕੱਲੀ ਸੀਗੀ ਅਤੇ ਮੇਰਾ ਉੱਥੇ ਦਿਲ ਨਹੀਂ ਸੀ ਲੱਗਦਾ ਹੁੰਦਾ। ਮੈਂ ਹਰ ਦੂਜੇ ਦਿਨ ਘਰੇ ਫੋਨ ਕਰਨਾ ਵੀ ਤੁਸੀਂ ਮੈਨੂੰ ਲੈ ਜਾਓ, ਮੇਰਾ ਇੱਥੇ ਦਿਲ ਨਹੀਂ ਲੱਗਦਾ। ਮੇਰੇ ਇੱਕ ਅਧਿਆਪਕ ਨਾ ਉੱਥੋਂ ਇਹ ਗੱਲ ਨੋਟ ਕਰ ਰਹੇ ਸੀ ਕਿ ਇਹ ਕੁੜੀ ਜਦੋਂ ਆਈ ਹੈ ਇਹ ਹੋਰ ਤਰ੍ਹਾਂ ਦੀ ਸੀ, ਕਿ ਹੁਣ ਇਹਦਾ ਸੁਭਾਅ ਦੇ ਵਿੱਚ ਬਦਲਾਅ ਆਇਆ ਹੋਇਆ। ਅਤੇ ਉਹਨਾਂ ਨੇ ਮੈਨੂੰ ਇੱਕ ਦਿਨ ਪੁੱਛਿਆ ਕਿ ਵੀ ਤੂੰ ਉਦਾਸ ਕਿਉਂ ਹੈ? ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਇੱਥੇ ਜੀਅ ਨਹੀਂ ਲੱਗਦਾ, ਮੈਨੂੰ ਇੱਥੇ ਇਕੱਲਾਪਣ ਮਹਿਸੂਸ ਹੁੰਦਾ। ਉਹਨਾਂ ਨੇ ਇੱਕ ਸ਼ਬਦ ਮੈਨੂੰ, ਉਹ ਜਿਹੜਾ ਇੱਕ ਵਾਕ ਕਿਹਾ ਸੀ ਨਾ, ਉਹ ਅੱਜ ਤੱਕ ਮੈਨੂੰ ਜ਼ਿੰਦਗੀ ਦੇ ਵਿੱਚ ਸਹਾਈ ਹੋ ਰਿਹਾ। ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਵੀ ਬੇਟਾ, ਸ਼ੇਰ ਹਮੇਸ਼ਾ ਇਕੱਲਾ ਚੱਲਦਾ, ਝੁੰਡ ਭੇਡਾਂ ਬੱਕਰੀਆਂ ਦੇ ਹੁੰਦੇ ਨੇ, ਹੈ ਨਾ। ਇਹ ਚੀਜ਼ ਜੇ ਅਸੀਂ ਇਹਨੂੰ ਸਮਝ ਲਈਏ ਨਾ, ਇਹ ਬਹੁਤ ਵੱਡੀ ਤਾਕਤ ਹੈ ਆਪਣੇ ਆਪ ਦੇ ਵਿੱਚ, ਕਿ ਜਦੋਂ ਤੁਸੀਂ ਜ਼ਿੰਦਗੀ 'ਚ ਕੁਝ ਵੱਡਾ ਕਰਨਾ ਹੁੰਦਾ ਨਾ, ਤਾਂ ਉਦੋਂ ਤੁਸੀਂ ਇਕੱਲੇ ਹੀ ਹੁੰਦੇ ਹੋ, ਤੁਸੀਂ ਇਕੱਲੇ ਹੀ ਹੁੰਦੇ ਹੋ ਜਿਹੜੇ ਉਸ ਕੰਮ ਨੂੰ ਕਰਦੇ ਹੋ। ਤਾਂ ਇਕੱਲੇਪਣ ਨੂੰ ਵੀ ਇੱਕ ਵਰਦਾਨ ਸਮਝੋ। ਮਾਈਕਰੋਸਾਫਟ ਦੇ ਕੋ-ਫਾਊਂਡਰ ਨੇ ਬਿਲ ਗੇਟਸ, ਉਹ ਅਕਸਰ ਇੱਕ ਹਫ਼ਤੇ ਲਈ ਨਾ ਗਾਇਬ ਹੋ ਜਾਂਦੇ ਹੈ, ਅਕਸਰ ਇੱਕ ਹਫ਼ਤੇ ਲਈ ਕਿਤੇ ਇਕੱਲੇ ਚਲੇ ਜਾਂਦੇ ਆ, ਆਪਣਾ ਸੈੱਲਫੋਨ ਵੀ ਨਹੀਂ ਨਾਲ ਲੈ ਕੇ ਜਾਂਦੇ। ਅਤੇ ਉਹਨਾਂ ਦਾ ਕਹਿਣਾ ਕਿ ਅਜਿਹਾ ਕਰਕੇ ਨਾ ਉਹ ਜ਼ਿਆਦਾ ਕ੍ਰੀਏਟੀਵਿਟੀ ਜਿਹੜੀ ਆ ਉਹਨਾਂ ਦੀ ਉਹ ਬਾਹਰ ਆ ਪਾਉਂਦੀ ਹੈ ਜਦੋਂ ਉਹ ਇਕੱਲੇ ਹੁੰਦੇ ਨੇ। ਅਤੇ ਇਸ ਕਰਕੇ ਉਹ ਅਕਸਰ ਆਪਣਾ ਫੋਨ, ਸੋਸ਼ਲ ਮੀਡੀਆ ਨੈਟਵਰਕ ਸਭ ਕਿਸੇ ਤੋਂ ਕੱਟ ਆਫ ਹੋ ਕੇ ਉਹ ਇਕੱਲੇ ਰਹਿੰਦੇ ਨੇ, ਕਿਉਂਕਿ ਜਦੋਂ ਅਸੀਂ ਇਕੱਲੇ ਹੁੰਦੇ ਹਾਂ ਨਾ, ਤਾਂ ਸਾਡੇ ਦਿਮਾਗ ਦਾ ਜਿਹੜਾ DMN ਹੈ, ਡਿਫਾਲਟ ਮੋਡ ਨੈਟਵਰਕ, ਇਹ ਜ਼ਿਆਦਾ ਐਕਟਿਵ ਹੁੰਦਾ, ਅਤੇ ਜਦੋਂ ਇਹ ਜ਼ਿਆਦਾ ਐਕਟਿਵ ਹੁੰਦਾ ਉਦੋਂ ਅਸੀਂ ਜ਼ਿਆਦਾ ਕ੍ਰੀਏਟਿਵ ਹੋ ਕੇ ਸੋਚ ਸਕਦੇ ਹਾਂ। ਸੋ ਇਕੱਲੇਪਣ ਨੂੰ ਇੱਕ ਵਰਦਾਨ ਸਮਝੋ। ਉਂਝ ਵੀ ਜੇ ਐਵੇਂ ਦੇ ਲੋਕ ਨੇ ਜਿਹੜੇ, ਹੈ ਨਾ, ਜਿਹੜੇ ਤੁਹਾਨੂੰ ਤੁਸੀਂ ਭੀੜ ਦੇ ਵਿੱਚ ਘਿਰ ਕੇ ਵੀ ਜੇ ਇਕੱਲਾਪਣ ਮਹਿਸੂਸ ਕਰ ਰਹੇ ਹੋ, ਹੈ ਨਾ, ਤਾਂ ਉਹਦੇ ਨਾਲੋਂ ਇਕੱਲਾ ਹੋਣਾ ਜ਼ਿਆਦਾ ਕਿਤੇ ਬਿਹਤਰ ਹੁੰਦਾ। ਸੋ ਇਕੱਲੇਪਣ ਨੂੰ ਕਦੇ ਵੀ ਆਪਣੀ ਕਮਜ਼ੋਰੀ ਨਾ ਸਮਝੋ, ਇਕੱਲਾਪਣ ਵੀ ਵਰਦਾਨ ਵਾਂਗ ਹੀ ਹੁੰਦਾ ਏ। ਇਕੱਲਾਪਣ ਨਾ ਸਾਨੂੰ ਆਪਣੇ ਕੰਮ 'ਤੇ ਫੋਕਸ ਕਰਨ ਦੀ ਐਨਰਜੀ ਦਿੰਦਾ ਏ ਕਿ ਅਸੀਂ ਆਪਣੇ ਕੰਮ 'ਤੇ ਫੋਕਸ ਕਰੀਏ, ਅਸੀਂ ਵਧੇਰੇ ਧਿਆਨ ਦੇ ਸਕਦੇ ਹੁੰਦੇ ਹਾਂ ਜਦੋਂ ਅਸੀਂ ਇਕੱਲੇ ਹੁੰਦੇ ਹਾਂ ਆਪਣੇ ਕੰਮ ਦੇ ਉੱਤੇ, ਹੈ ਨਾ। ਤੁਸੀਂ ਇੱਕ ਛੋਟੀ ਜਿਹੀ ਉਦਾਹਰਣ ਲੈ ਲਓ ਕਿ ਜੇ ਤੁਸੀਂ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੇ ਹੋ ਨਾ, ਤੁਸੀਂ ਚਾਹੇ 2 ਘੰਟੇ ਲੱਗੇ ਰਹਿੰਦੇ ਹੋ, ਤੁਹਾਨੂੰ ਸਮੇਂ ਦਾ ਪਤਾ ਹੀ ਨਹੀਂ ਲੱਗਦਾ। ਅਸੀਂ ਅਕਸਰ ਕਹਿੰਦੇ ਹਾਂ ਵੀ ਝੱਟ ਸਮਾਂ ਲੰਘ ਗਿਆ, ਸਾਨੂੰ ਪਤਾ ਨਹੀਂ ਲੱਗਿਆ ਵੀ ਇੰਨਾ ਸਮਾਂ ਹੋ ਗਿਆ ਗੱਲ ਕਰਦੇ ਹੋਏ, ਹੈ ਨਾ। ਤੁਸੀਂ ਸੋਚੋ ਕਿ ਜੇ ਇਹੀ ਸਮਾਂ ਅਸੀਂ ਆਪਣੇ ਆਪ ਨੂੰ ਦਈਏ, ਹੈ ਨਾ, ਤਾਂ ਸਾਡੀ ਗਰੋਥ ਜਿਹੜੀ ਹੈ ਉਹ ਕਿਤੇ ਦੀ ਕਿਤੇ ਜਾਵੇਗੀ। ਸੋ ਇਕੱਲਾਪਣ ਕਮਜ਼ੋਰੀ ਨਹੀਂ, ਵਰਦਾਨ ਹੁੰਦਾ। ਉਂਝ ਵੀ ਅੱਜ ਕੱਲ੍ਹ ਸਾਨੂੰ ਸਾਰਿਆਂ ਨੂੰ ਹੀ ਪਤਾ ਵੀ ਸਾਡੇ ਰਿਸ਼ਤਿਆਂ ਦਾ ਹਾਲ ਕੀ ਹੈ, ਹਨਾ। ਸਾਰੇ ਨਾ ਮਤਲਬ ਤਕਰੀਬਨ ਇਹੀ ਹਾਲ ਹੈ ਕਿ ਸਾਰੇ ਤੁਹਾਡੀ ਪਿੱਠ ਪਿੱਛੇ ਤੁਹਾਡੀਆਂ ਹੀ ਗੱਲਾਂ ਕਰਨ ਵਾਲੇ ਲੋਕ ਹੁੰਦੇ ਆ। ਸੋ ਜੇ ਤੁਸੀਂ ਇਹਨਾਂ ਲੋਕਾਂ ਦੇ ਬਾਰੇ 'ਚ ਹੀ ਸੋਚ ਰਹੇ ਹੋ, ਇਹਨਾਂ ਲੋਕਾਂ ਨਾਲ ਹੀ ਵਰਤਣਾ ਚਾਹੁੰਦੇ ਹੋ ਤੇ ਤੁਸੀਂ ਇਹ ਸੋਚ ਰਹੇ ਹੋ ਕਿ ਵੀ ਹਾਂ ਇਹ ਲੋਕ ਸਾਡੇ ਨਾਲ ਹਮੇਸ਼ਾ ਰਹਿਣ, ਤਾਂ ਇਹ ਹਮੇਸ਼ਾ ਤਾਂ ਇਹਨਾਂ ਨੇ ਉਂਝ ਵੀ ਤੁਹਾਡੇ ਨਾਲ ਨਹੀਂ ਰਹਿਣਾ। ਸੋ ਇਕੱਲੇਪਣ ਨੂੰ ਅਪਣਾ ਲਓ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਓਗੇ। ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਨੂੰ ਸਬਸਕ੍ਰਾਈਬ ਕਰ ਲਿਓ। ਇਸ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਖਤਮ ਕਰਨ ਦੀ ਦਿਓ ਇਜਾਜ਼ਤ।